ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜਦੋਂ ਵੀ ਅਸੀਂ ਕਿਸੇ ਨਾਲ ਕਿਸੇ ਵੀ ਤਰ੍ਹਾਂ ਦੀ ਡਿਸਕਸ਼ਨ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਤਾਂ ਤਕਰੀਬਨ ਚਰਚਾ ਹਮੇਸ਼ਾ ਦੂਜੇ ਬਾਰੇ ਹੁੰਦੀ ਹੈ, ਆਪਣੇ ਬਾਰੇ ਨਹੀਂ। ਹੁਣ ਕਿਸੇ ਨੇ ਕਿਸੇ ਨੂੰ ਪੁੱਛਿਆ, ਤੁਸੀਂ ਕਿਵੇਂ ਹੋ? ਤੁਸੀਂ ਕਿਵੇਂ ਹੋ ਦਾ ਮਤਲਬ ਪੁੱਛਣ ਦਾ ਇਹ ਸੀ ਕਿ ਤੁਸੀਂ ਕਿਵੇਂ ਹੋ। ਪਰ ਅਸੀਂ ਕੀ ਦੱਸਦੇ ਹਾਂ? ਅਸੀਂ ਦੱਸਦੇ ਹਾਂ ਕਿ ਬਿਲਕੁਲ ਸਭ ਵਧੀਆ ਏ, ਘਰ ਵਾਲਾ ਆਹ ਕਰਦਾ ਏ, ਜਾਂ ਬੱਚੇ ਆਹ ਕਰਦੇ ਆ, ਜਾਂ ਆਹ ਸਾਡਾ ਬਿਜ਼ਨਸ ਹੈ, ਆਹ ਸਾਡਾ ਕੰਮਕਾਰ ਹੈ, ਅਸੀਂ ਵਧੀਆ ਵਾਂ, ਪਰਿਵਾਰ ਸੈੱਟ ਹੈ, ਬੱਚੇ ਸੈੱਟ ਨੇ, ਜਾਂ ਬੱਚੇ ਪੜ੍ਹ ਰਹੇ ਨੇ, ਅੱਛੀ ਲਾਈਫ ਚੱਲਦੀ ਪਈ ਹੈ, ਅੱਛੀ ਲਾਈਫ ਚੱਲਦੀ ਪਈ ਹੈ। ਗੱਲ ਇਹ ਸੀ ਕਿ ਅੱਛੀ ਲਾਈਫ ਚੱਲਦੀ ਪਈ ਹੈ। ਹੁਣ ਤੁਹਾਡੇ ਬੱਚਿਆਂ ਬਾਰੇ ਜੋ ਪੁੱਛਣਾ ਚਾਹੁੰਦਾ ਹੈ, ਜੋ ਉਹ ਬੱਚਿਆਂ ਬਾਰੇ ਪੁੱਛੇਗਾ, ਪਰ ਜਦੋਂ ਤੁਹਾਨੂੰ ਪੁੱਛਿਆ ਗਿਆ ਕਿ ਤੁਸੀਂ ਕਿਵੇਂ ਹੋ ਦਾ ਮਤਲਬ ਇਹ ਕਿ ਕੀ ਤੁਸੀਂ ਆਪਣੀ ਲਾਈਫ ਤੋਂ, ਆਪਣੀ ਜ਼ਿੰਦਗੀ ਤੋਂ ਸੈਟਿਸਫਾਈਡ ਹੋ? ਜਿੱਦਾਂ ਦਾ ਵਕਤ ਚੱਲ ਰਿਹਾ ਉਸ ਮੁਤਾਬਕ ਕੀ ਤੁਸੀਂ ਆਪਣੇ ਆਪ ਨੂੰ ਉਸ ਮੁਤਾਬਕ ਬਸ ਢਾਲ ਲਿਆ ਏ, ਜਾਂ ਢਲ ਗਏ ਹੋ, ਜਾਂ ਇੱਦਾਂ ਹੀ ਸੋਚਿਆ ਸੀ? ਸੋਚਣ ਨਾਲ ਤਾਂ ਵੈਸੇ ਕੁਛ ਨਹੀਂ ਹੁੰਦਾ, ਜਾਂ ਜ਼ਿੰਦਗੀ ਤੋਂ ਅਸੀਂ ਸਿਰਫ ਮੰਨ ਲਓ ਕਿ ਇੱਕ ਮਨ ਦੇ ਅੰਦਰ ਸੀ ਕਿ ਬਸ ਇੱਦਾਂ ਹੋਵੇ, ਇੱਦਾਂ ਹੋਵੇ, ਇੱਦਾਂ ਹੋਵੇ, ਅਤੇ ਬਸ ਉੱਦਾਂ ਹੀ ਚੱਲਦਾ ਹੈ। ਕਈ ਵਾਰੀ ਜੋ ਅਸੀਂ ਸੋਚਿਆ ਹੁੰਦਾ ਹੈ ਉਸ ਤੋਂ ਜ਼ਿਆਦਾ ਮਿਲ ਜਾਂਦਾ ਹੈ, ਅਤੇ ਕਈ ਵਾਰੀ ਅਸੀਂ ਜੋ ਸੋਚਿਆ ਹੁੰਦਾ ਹੈ ਉਸਦੇ ਨੇੜੇ ਤੇੜੇ ਵੀ ਨਹੀਂ ਜਾਂਦਾ। ਇਹ ਸੱਚਾਈ ਆ। ਕਈ ਵਾਰੀ ਬਹੁਤ ਲੋਕ ਆਉਂਦੇ ਆ, ਉਹਨਾਂ ਦੇ ਗੱਲਬਾਤ ਇਹ ਹੁੰਦੀ ਹੈ ਕਿ ਜੋ ਹੋ ਰਿਹਾ ਹੈ ਤੇ ਕਦੀ ਦਿਮਾਗ 'ਚ ਆਇਆ ਹੀ ਨਹੀਂ ਸੀ। ਤੁਸੀਂ ਇਹ ਸੋਚੋ ਕਿ ਜੇ ਸਾਡੇ ਸੋਚਣ ਨਾਲ ਕੁਝ ਨਹੀਂ ਹੋ ਰਿਹਾ, ਤਾਂ ਫਿਰ ਅਸੀਂ ਰੋਗ, ਬਿਮਾਰੀ, ਚਿੰਤਾਵਾਂ ਕਿੱਥੋਂ ਆ ਰਹੀਆਂ ਨੇ? ਫਿਰ ਅਸੀਂ ਸੋਚ ਕਿਉਂ ਰਹੇ ਹਾਂ? ਫਿਰ ਅਸੀਂ ਪਲੈਨਿੰਗਾਂ ਕਿਉਂ ਕਰ ਰਹੇ ਹਾਂ? ਫਿਰ ਕਹਿੰਦੇ ਜੀ ਕਰੀਏ ਕੀ, ਦੁਨੀਆਂਦਾਰੀ ਹੈ, ਕਰਨਾ ਪੈਂਦਾ ਹੈ। ਦੱਸੋ, ਯਾਨੀ ਕਿ ਅਸੀਂ ਦੁਨੀਆਂਦਾਰੀ ਦੇ ਜਵਾਬਦੇਹ ਹਾਂ ਕਿ ਅਸੀਂ ਇਸ ਦੁਨੀਆ ਵਿੱਚ ਸਿਰਫ ਦੁਨੀਆਂਦਾਰੀ ਨੂੰ ਜਵਾਬ ਦੇਣ ਲਈ ਆਏ ਹਾਂ। ਇੱਕ ਕੰਮ, ਇੱਕ ਕਰਮ ਕਰ ਦਿੱਤਾ ਅਸੀਂ, ਇੱਕ ਡਿਸੀਜ਼ਨ ਲੈ ਲਿਆ ਅਸੀਂ, ਉਸ ਵਿੱਚ ਅਸੀਂ ਅੱਗੇ ਵਧੇ, ਸਾਡੇ ਨਾਲ ਧੋਖਾ ਹੋਇਆ। ਮੰਨ ਲਓ ਉਸ ਟਾਈਮ 'ਤੇ ਸਾਨੂੰ ਉਹ ਸਹੀ ਲੱਗਿਆ, ਅਸੀਂ ਉਹ ਕੀਤਾ। ਹੁਣ ਕਿਉਂ ਕੀਤਾ? ਨਾ ਤੇ ਵਕਤ ਤੋਂ ਪਿੱਛੇ ਮੁੜ ਕੇ ਤੁਸੀਂ ਉੱਥੇ ਜਾ ਕੇ ਖੜ੍ਹੇ ਹੋ ਸਕਦੇ ਹੋ, ਨਾ ਹੀ ਤੁਹਾਨੂੰ ਕਿਸੇ ਨੇ ਇਸ ਬਾਰੇ ਜਵਾਬ ਦੇਣਾ ਹੈ, ਕਿਉਂਕਿ ਜਦੋਂ ਅਸੀਂ ਜੋ ਕੀਤਾ ਉਸ ਮੁਤਾਬਕ ਉਸ ਟਾਈਮ 'ਤੇ ਉੱਦਾਂ ਦੇ ਸਟਾਰ ਸੀ, ਉੱਦਾਂ ਦੇ ਗ੍ਰਹਿ ਸੀ, ਜਾਂ ਉੱਦਾਂ ਦੀ ਸਾਡੀ ਸੋਚ ਸੀ, ਜਾਂ ਉੱਦਾਂ ਦਾ ਸਾਡਾ ਮਨ ਸੀ, ਸਾਡੇ ਹਾਲਾਤ ਸੀ, ਸਾਡਾ ਮਨ ਨਹੀਂ ਮੰਨਿਆ, ਅਸੀਂ ਸਮਾਜ ਦੇ, ਪਰਿਵਾਰ ਦੇ ਖਿਲਾਫ ਜਾ ਕੇ ਕੋਈ ਡਿਸੀਜ਼ਨ ਲਿਆ ਅਤੇ ਅਸੀਂ ਉਸ ਰਿਸ਼ਤੇ ਵਿੱਚ ਜਾਂ ਉਸ ਕੰਮ ਵਿੱਚ ਜਾਂ ਉਸ ਕੋਈ ਮੰਨ ਲਓ ਕੋਈ ਸੇਲ ਪਰਚੇਜ ਕਰਨ ਵਿੱਚ ਉਹ ਚੀਜ਼ ਕਰਤੀ, ਅੱਗੇ ਜਾ ਕੇ ਉਸਦਾ ਰੇਟ ਵੱਧ ਗਿਆ, ਅੱਗੇ ਜਾ ਕੇ ਸਾਨੂੰ ਉਸ ਰਿਸ਼ਤੇ ਵਿੱਚ ਧੋਖਾ ਮਿਲ ਗਿਆ, ਅੱਗੇ ਜਾ ਕੇ ਸਾਨੂੰ ਕੁਝ ਪਰੇਸ਼ਾਨੀਆਂ ਫੇਸ ਕਰਨੀਆਂ ਪਈਆਂ। ਫਿਰ ਅਸੀਂ ਸਿਰ ਫੜ ਕੇ ਬਹਿ ਗਏ ਕਿ ਹਾਏ ਹਾਏ ਉਦੋਂ ਨਾ ਵੇਚਿਆ ਹੁੰਦਾ ਤੇ ਅੱਜ ਇੰਨਾ ਰੇਟ ਸੀ, ਹਾਏ ਹਾਏ ਜੇ ਮਾਂ ਪਿਓ ਦੀ ਮੰਨੀ ਹੁੰਦੀ, ਵਿਆਹ ਨਾ ਕਰਵਾਇਆ ਹੁੰਦਾ ਤੇ ਆਹ ਹੁੰਦਾ, ਜਾਂ ਜਿੱਥੇ ਮਾਂ ਪਿਓ ਕਹਿੰਦੇ ਸੀ ਉੱਥੇ ਕਰ ਲੈਂਦੇ ਤਾਂ ਸ਼ਾਇਦ ਆਹ ਹੁੰਦਾ। ਸ਼ਾਇਦ ਜੇ ਕਿਸੇ ਨੇ ਨਹੀਂ ਵਿਆਹੀ, ਇਸ ਦਾ ਜਵਾਬ ਕਿਸੇ ਕੋਲ ਨਹੀਂ ਹੈ। ਕਿਉਂ ਹੁੰਦਾ ਸਹੀ? ਕੀ ਗਰੰਟੀ ਹੈ ਕਿ ਉਹ ਸਹੀ ਹੁੰਦਾ? ਨਹੀਂ ਨਾ, ਤੇ ਕਿਉਂ ਆਪਣੇ ਆਪ ਨੂੰ ਦੋਸ਼ ਦੇ ਰਹੇ ਹਾਂ ਅਸੀਂ? ਜੋ ਸੀ, ਜੋ ਹੋ ਗਿਆ ਉਹ ਹੋ ਗਿਆ, ਉਸ 'ਤੇ ਮਿੱਟੀ ਪਾ ਕੇ ਹੁਣ ਕੀ ਹੈ, ਕੀ ਸਾਡੇ ਮੁਤਾਬਕ ਹੈ, ਕੀ ਅਸੀਂ ਇਸ ਵਿੱਚ ਖੁਸ਼ੀ ਹਾਂ, ਕੀ ਸਾਡੀ ਜ਼ਿੰਦਗੀ ਰੋ ਕੇ, ਕੁਰਲਾ ਕੇ, ਪਰੇਸ਼ਾਨ ਹੋ ਕੇ ਸਾਡਾ ਵਕਤ ਤੇ ਨਹੀਂ ਲੰਘ ਰਿਹਾ? ਅਗਰ ਇਹ ਹੈ ਤਾਂ ਉਸ ਵਿੱਚੋਂ ਬਾਹਰ ਨਿਕਲ ਜਾਓ ਜਿੰਨੀ ਛੇਤੀ ਹੋ ਸਕਦਾ, ਉਸ ਚੀਜ਼ ਨੂੰ ਛੱਡੋ। ਕਿਉਂ? ਕਿਉਂਕਿ ਕਿਸੇ ਵੀ ਚੀਜ਼ ਨੂੰ ਫੜ ਕੇ ਰੱਖਣਾ ਜੋ ਤੁਹਾਨੂੰ ਚਿੰਤਾਵਾਂ, ਰੋਗ, ਬਿਮਾਰੀ, ਪਰੇਸ਼ਾਨੀ, ਡਿਪਰੈਸ਼ਨ ਦਿੰਦੀ ਹੈ, ਤੇ ਤੁਹਾਡਾ ਆਪਣਾ ਹੀ ਇੱਕ ਰੋਗ ਹੈ, ਉਹ ਤੁਹਾਡਾ ਆਪਣਾ ਰੋਗ ਹੈ, ਉਹ ਤੁਸੀਂ ਫੜਿਆ ਹੈ। ਇੱਕ ਗੱਲ ਹੋਰ ਜੋ ਮੈਂ ਵਾਰ-ਵਾਰ ਕਹਿੰਦੀ ਹਾਂ, ਕੋਈ ਸਾਬਤ ਕਰੇ ਕਿ ਪਰਮਾਤਮਾ ਕਰਦਾ ਹੈ, ਬਿਲਕੁਲ ਨਹੀਂ ਕਰਦਾ। ਕਿਉਂ ਕਰੇਗਾ ਉਹ? ਕਿਉਂ ਦੇਗਾ ਆਪਣੇ ਬੱਚਿਆਂ ਨੂੰ ਦੁੱਖ? ਕਿਉਂ ਦੇਗਾ? ਹਾਂ, ਸੁੱਖ ਦੁੱਖ ਪਰੇਸ਼ਾਨੀਆਂ ਇਹ ਦੁਨੀਆਂਦਾਰੀ ਦੀਆਂ ਨੇ। ਸਾਡੇ ਕਰਮਾਂ ਮਤਲਬ ਕਰ ਜੋ ਰਹੇ ਹਾਂ ਉਹ ਸਾਡਾ ਸਾਹਮਣੇ ਆਉਂਦਾ ਏ, ਸਾਡਾ ਕਰਮ ਬਣ ਜਾਂਦਾ ਏ, ਸਾਡੀ ਨੀਅਤ ਮੁਤਾਬਕ ਸਾਨੂੰ ਉਸਦੇ ਫਲ ਮਿਲਣੇ ਹੀ ਮਿਲਣੇ ਆ। ਜੋ ਬੀਜਾਂਗੇ ਉਹ ਵੱਢਾਂਗੇ ਵੀ। ਤਾਂ ਇਸ ਕਰਕੇ ਅਗਰ ਤਾਂ ਕੋਈ ਅਸੀਂ ਵਕਤ ਮੁਤਾਬਕ ਗਲਤੀ ਕੀਤੀ ਹੈ ਤਾਂ ਠੀਕ ਹੈ, ਉਸਨੂੰ ਜਿੰਨੀ ਜਲਦੀ ਹੋ ਸਕੇ ਅਸੈਪਟ ਕਰੋ ਕਿ ਹਾਂ ਭਾਈ ਹੋਇਆ, ਝਾੜ ਦਿਓ ਤੁਸੀਂ ਫਾਂਸੀ ਜਿਹੜੀ ਚਾੜਨਾ ਹੈ, ਗਲਤੀ ਹੋਈ ਹੈ, ਪਰ ਹੁਣ ਮੈਨੂੰ ਲੱਗਦਾ ਹੈ ਕਿ ਆਹ ਇੱਦਾਂ ਨਹੀਂ ਹੈ ਤਾਂ ਮੈਂ ਇਸ ਚੀਜ਼ 'ਚ ਇੱਦਾਂ, ਕਿਉਂਕਿ ਵਾਰ-ਵਾਰ ਉਹ ਵਕਤ ਉਹ ਸਮਾਂ ਨਹੀਂ ਆਉਣਾ, ਲੰਘ ਰਿਹਾ ਹੈ ਔਰ ਬੜੀ ਤੇਜ਼ੀ ਨਾਲ ਲੰਘ ਰਿਹਾ ਹੈ। ਅਤੇ ਇਹ ਸੋਚੋ ਕਿ ਦੁਨੀਆਂਦਾਰੀ ਦੇ ਵਿੱਚ ਜੋ ਸਾਨੂੰ ਇਸ ਟਾਈਮ 'ਤੇ ਮਿਲਿਆ ਏ, ਇਹ ਅੱਗੇ ਜਾਂ ਪਿੱਛੇ ਕਦੋਂ ਸਾਈਡ 'ਤੇ ਮਿਲਣਾ, ਇਹਦੀ ਕੋਈ ਗਰੰਟੀ ਨਹੀਂ ਹੈ। ਅਤੇ ਸਵਰਗ ਅਤੇ ਨਰਕ ਕੁਛ ਵੀ ਨਹੀਂ ਹੈ। ਜਿਸ ਮੁਤਾਬਕ ਜ਼ਿੰਦਗੀ ਅਸੀਂ ਆਪਣੀ ਜਿਉਂਦੇ ਹਾਂ ਉਹੀ ਸਵਰਗ ਅਤੇ ਨਰਕ ਹੈ। ਅਗਰ ਅਸੀਂ ਆਪਣੇ ਮਨ ਦੀ ਕਰ ਰਹੇ ਹਾਂ, ਸਾਡੇ ਮਨ ਦੀਆਂ ਹੋ ਰਹੀਆਂ ਨੇ, ਅਸੀਂ ਖੁਸ਼ ਹਾਂ, ਖੁਸ਼ੀ ਨਾਲ ਜ਼ਿੰਦਗੀ ਬਤੀਤ ਕਰ ਰਹੇ ਹਾਂ, ਛੋਟੀਆਂ-ਛੋਟੀਆਂ ਮੁਸੀਬਤਾਂ ਨੂੰ ਅਸੀਂ ਉਹ ਚੱਪੂ ਦੀ ਤਰ੍ਹਾਂ ਪਿੱਛੇ ਲੰਘਾਈ ਜਾਂਦੇ ਹਾਂ, ਅੱਗੇ ਵਧੀ ਜਾਂਦੇ ਹਾਂ, ਤਾਂ ਇਹ ਸਵਰਗ ਹੈ, ਇਹ ਜ਼ਿੰਦਗੀ ਸਵਰਗ ਹੈ। ਆਪਣੀ ਨੀਂਦੇ ਸੌਂਦੇ ਹਾਂ, ਆਪਣੀ ਨੀਂਦੇ ਉੱਠਦੇ ਹਾਂ, ਅੱਛਾ ਕੰਮਕਾਰ ਕਰਦੇ ਹਾਂ, ਕੋਈ ਜ਼ਿਆਦਾ ਜ਼ਿਆਦਾ ਵੱਡੀ ਖਤਰਨਾਕ ਗੱਲ ਕੋਈ ਨਹੀਂ ਜੋ ਸਾਡੇ ਦਿਮਾਗ ਦੇ ਉੱਤੇ ਕਰੰਟ ਵਾਂਗੂ ਬੈਠੀ ਹੈ, ਤਾਂ ਇਹੀ ਸਵਰਗ ਹੈ।
ਜੋ ਲਾਈਫ ਚੱਲਦੀ ਪਈ ਹੈ ਜਾਂ ਜਿੱਦਾਂ ਦੀ ਚੱਲਦੀ ਪਈ ਹੈ, ਉਸ 'ਤੇ ਸਾਡਾ ਮਨ ਖੁਸ਼ ਹੈ, ਬਸ ਇਹੀ ਸਵਰਗ ਹੈ। ਅਤੇ ਨਰਕ ਕੀ ਹੈ? ਕਰਦੇ ਕੁਛ ਹੋਰ ਪਏ ਆ, ਹੋਰ ਕੁਛ ਹੋ ਰਿਹਾ, ਤੁਰਦੇ ਕਿਸੇ ਪਾਸੇ ਨੂੰ ਪਏ ਆ, ਰਿਜ਼ਲਟ ਕਿਸੇ ਪਾਸੇ ਨੂੰ ਮਿਲਦੇ ਪਏ ਆ। 99 'ਤੇ ਜਾ ਕੇ ਕੰਮ ਖਰਾਬ ਹੁੰਦੇ ਆ, ਸਿਰੇ 'ਤੇ ਜਾ ਕੇ ਰਿਸ਼ਤੇਦਾਰ ਜਾਂ ਦੂਜੇ ਸਾਰੇ ਛੱਡ ਦਿੰਦੇ ਆ। ਰੋਗ ਬਿਮਾਰੀ ਚਿੰਤਾ 'ਤੇ ਹਰ ਰੋਜ਼ ਰਾਤ ਨੂੰ ਤਾਰਿਆਂ ਨੂੰ ਦੇਖ ਕੇ ਜਾਂ ਅਸਮਾਨ ਨੂੰ ਦੇਖ ਕੇ ਜਾਂ ਛੱਤ ਨੂੰ ਦੇਖ ਕੇ ਅੱਖਾਂ 'ਚੋਂ ਹੰਝੂ ਸਿੱਟ ਕੇ ਸੌਂਦੇ ਆ। ਕਿਸੇ ਦੀਆਂ ਗੱਲਾਂ ਸਾਡੇ ਦਿਮਾਗ 'ਤੇ ਚੁੱਭ ਰਹੀਆਂ ਅਤੇ ਅਸੀਂ ਉਹਦੇ ਮੋਢੇ 'ਤੇ ਚੜ੍ਹੇ ਬੈਠੇ ਹਾਂ। ਮਤਲਬ ਇਹੀ ਹੈ, ਇਸ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ। ਜਿਵੇਂ ਬਸ ਉਹਦੇ ਮੋਢੇ 'ਤੇ ਚੜ੍ਹ ਕੇ ਹੀ ਅਸੀਂ ਦੁਨੀਆ 'ਚ ਆਏ ਹਾਂ। ਬਹੁਤੇ ਲੋਕ ਆ ਕੇ ਕਹਿਣਗੇ, ਲੈ ਹੋਰ ਕਿੱਥੇ ਜਾਵਾਂਗੇ, ਹੋਰ ਕੀ ਕਰਾਂਗੇ, ਰੋਟੀ ਕਿੱਥੋਂ ਖਾਵਾਂਗੇ, ਸੁਣਨੀ ਪੈਣੀ ਹੈ, ਸੁਣਨੀ ਹੋਈ ਪੈਣੀ ਹੈ, ਇੱਦਾਂ ਹੀ ਕੱਟਣੀ ਪੈਣੀ ਹੈ, ਲੈ ਮੈਡਮ ਇੱਦਾਂ ਥੋੜ੍ਹਾ ਹੁੰਦਾ ਹੈ। ਲਓ ਦੱਸੋ, ਜੇ ਇੱਦਾਂ ਨਹੀਂ ਹੁੰਦਾ ਤਾਂ ਫਿਰ ਕਿੱਦਾਂ ਹੁੰਦਾ ਹੈ? ਉੱਠਣਾ ਤਾਂ ਤੁਹਾਨੂੰ ਪੈਣਾ ਹੈ, ਕਰਮ ਆਪਣੇ ਸਹੀ ਤੁਹਾਨੂੰ ਕਰਨੇ ਪੈਣੇ ਆ, ਆਪਣੇ ਆਪ ਨੂੰ ਜਗਾਉਣਾ ਪੈਣਾ ਹੈ, ਹੈ ਨਾ। ਅਤੇ ਆਪਣੀਆਂ ਚੀਜ਼ਾਂ, ਤੁਹਾਡੇ ਸਾਹ ਨਹੀਂ, ਤੁਹਾਡੀ ਜ਼ਿੰਦਗੀ ਹੈ, ਤੁਹਾਡੀ ਬਾਡੀ ਹੈ, ਤੁਹਾਨੂੰ ਕੁਦਰਤ ਨੇ ਬੜਾ ਸਪੈਸ਼ਲ ਬਣਾਇਆ। ਆਪਣੀ ਇੰਪੋਰਟੈਂਸ ਨੂੰ ਜਿੱਦਣ ਤੁਸੀਂ ਮੰਨ ਗਏ, ਉੱਦਣ ਤੁਸੀਂ ਕਾਮਯਾਬ। ਠੀਕ ਹੈ। ਤਾਂ ਅੱਜ ਆਪਣੀ ਚਰਚਾ ਦਾ ਵਿਸ਼ਾ ਇਹ ਸੀ, ਦੂਜੇ ਵੱਲ ਨਹੀਂ ਦੇਖਣਾ, ਆਪ ਆਪਣੇ ਆਪ ਨੂੰ ਬਦਲ ਕੇ ਆਪਣੀਆਂ ਸਥਿਤੀਆਂ ਚੋਂ ਨਿਕਲਣ ਦੀ ਕੋਸ਼ਿਸ਼ ਜ਼ਰੂਰ ਕਰੋ। ਸੱਚ ਜਾਣੋ, ਰਿਲੈਕਸ ਮਿਲੂਗੀ। ਇੱਕ ਗੱਲ ਹੋਰ, ਕਾਫੀ ਦੇਰ ਤੋਂ ਕਰ ਰਹੇ ਹਾਂ, ਸਾਰਾ ਪਰਿਵਾਰ ਇੱਦਾਂ ਕਰਦਾ ਹੈ, ਉਹ ਕਰਦਾ। ਪਰਿਵਾਰ ਪਰਿਵਾਰ ਹੈ, ਉਹਨਾਂ ਦੇ ਆਪਣੇ ਸਟਾਰ ਨੇ, ਠੀਕ ਹੈ, ਕੁਦਰਤ ਨੇ ਤੁਹਾਡੇ ਨਾਲ ਜੋੜਿਆ, ਪਰ ਤੁਹਾਡੇ ਵਰਗੇ ਤੇ ਨਹੀਂ ਹੈ ਨਾ, ਤੁਹਾਡੇ ਵਰਗੇ ਤੇ ਨਹੀਂ ਹੈ ਨਾ। ਇੱਕ ਮਾਂ ਦੇ ਘਰ 4 ਬੱਚੇ ਪੈਦਾ ਹੋਏ, ਚਾਰਾਂ ਦਾ ਸੁਭਾਅ ਤੇ ਨਹੀਂ ਨਾ ਮਿਲਦਾ, ਅਤੇ ਮਾਂ ਦਾ ਕੋਈ ਕਸੂਰ ਨਹੀਂ ਹੈ, ਮਾਂ ਦਾ ਕੋਈ ਕਸੂਰ ਨਹੀਂ ਹੈ। ਤਾਂ ਉਸਨੂੰ ਉਸਦੇ ਕਰਮ ਅਨੁਸਾਰ ਉਹ ਜ਼ਿੰਦਗੀ ਮਿਲੀ ਹੈ, ਉਸਦੇ ਸਟਾਰ ਮਿਲੇ ਆ। ਤਾਂ ਤੁਸੀਂ ਕੀ ਕਰਨਾ ਹੈ? ਸਿਰਫ ਆਪਣੇ ਆਪਣੇ ਪਰਿਵਾਰ ਦੇ ਨਾਲ ਕਿਸੇ ਨੂੰ ਦੁੱਖ ਤੇ ਚਲੋ ਕੀ ਦੇਣਾ ਹੈ, ਆਪਣੀ ਜ਼ਿੰਦਗੀ ਨੂੰ ਬਦਲਣ ਦੇ ਤਰੀਕੇ ਜੋ ਤੁਹਾਨੂੰ ਲੱਗਦਾ ਕਿ ਕੁਛ ਬਦਲਣਾ ਚਾਹੀਦਾ ਹੈ, ਅਰੇ ਥੋੜ੍ਹੇ ਦਿਨ ਬਦਲ ਕੇ ਦੇਖ ਲਓ, ਰਿਲੈਕਸ ਮਿਲੇ ਤਾਂ ਠੀਕ ਹੈ। ਜਿੱਦਾਂ ਮੈਂ ਕਹਿੰਦੀ ਹਾਂ ਕਿ ਨੀਂਦ ਨਹੀਂ ਆ ਰਹੀ ਤਾਂ ਜਗ੍ਹਾ ਬਦਲ ਲਓ, ਔਰਾ ਬਦਲ ਜੇਗਾ। ਤਾਂ ਇਸੇ ਤਰ੍ਹਾਂ ਕੁਛ ਰੂਟੀਨ ਚੇਂਜ ਕਰ ਲਓ, ਕੁਛ ਤੇ ਬਦਲੇਗਾ। ਐਕਸਪੈਰੀਮੈਂਟ ਹੀ ਸਹੀ, ਬੜੇ ਸਮਝਦਾਰ ਹੋ ਤੁਸੀਂ। 5 ਨਵੰਬਰ 2024 ਦਿਨ ਮੰਗਲਵਾਰ ਦਾ ਚਤੁਰਥੀ ਤਿਥੀ ਹੈ ਜੀ ਅੱਜ, ਤੇ ਨਾਲ ਜੇਸ਼ਠਾ ਨਕਸ਼ਤਰ 9:42 ਤੱਕ, ਉਸ ਤੋਂ ਬਾਅਦ ਚੱਲੇਗਾ ਜੀ ਅਤਿਗੰਡ ਯੋਗ ਦੇ ਵਿੱਚ ਤਕਰੀਬਨ ਸਿੰਘ ਰਾਸ਼ੀ ਧਨੂ ਰਾਸ਼ੀ ਵਿੱਚ ਚੰਦਰਮਾ ਚਲੇ ਜਾਣਗੇ ਤੇ ਨਕਸ਼ਤਰ ਰਵੇਗਾ ਮੂਲ, ਮੂਲ ਨਕਸ਼ਤਰ ਵੀ ਗੰਡ ਮੂਲ ਦਾ ਨਕਸ਼ਤਰ ਹੈ, ਤੇ ਜੋ ਬੁੱਧਵਾਰ 11 ਵਜੇ ਤੱਕ ਚੱਲੇਗਾ, ਯਾਨੀ ਬੁੱਧਵਾਰ 11 ਵਜੇ ਤੱਕ ਜਨਮ ਲੈਣ ਵਾਲੇ ਬੱਚੇ ਨੂੰ ਗੰਡ ਮੂਲ ਦੀ ਪੂਜਾ ਲੱਗੇਗੀ। ਭਦਰਾ 11:51 ਤੱਕ ਰਵੇਗੀ, 11:51 ਤੋਂ ਸ਼ੁਰੂ ਹੋ ਜਾਏਗੀ, ਚੰਗਾ, ਤੇ ਰਾਤ ਨੂੰ 24:17 ਸਵੇਰੇ ਤੜਕੇ ਤੱਕ ਰਵੇਗੀ। ਤੇ ਅੱਜ ਗਣਪਤੀ ਚਤੁਰਥੀ ਰਵੇਗੀ ਦਾ ਵਰਤ ਵੀ ਰਵੇਗਾ। ਬ੍ਰਿਜ ਯੋਗ ਵਿੱਚ ਚੰਦਰਮਾ ਗਏ ਧਨੂ ਰਾਸ਼ੀ ਵਿੱਚ, ਔਰ ਸਵੇਰੇ 9:45 ਤੇ ਕੀ ਪ੍ਰਭਾਵ ਪਵੇਗਾ ਉਸ ਤੋਂ ਪਹਿਲਾਂ ਵੀ ਤੇ ਬਾਅਦ 'ਚ ਵੀ ਇਸ 'ਤੇ ਚਰਚਾ ਕਰਦੇ ਹਾਂ। ਰਾਹੂ ਕਾਲ ਦਾ ਟਾਈਮ ਅੱਜ ਮੰਗਲਵਾਰ ਵਾਲੇ ਦਿਨ ਰਵੇਗਾ ਤਕਰੀਬਨ 3 ਵਜੇ ਤੋਂ ਲੈ ਕੇ 4:30 ਵਜੇ ਤੱਕ ਇਹ ਸੀ ਪੰਚਾਂਗ। ਗ੍ਰਹਿਾਂ ਦੇ ਮੁਤਾਬਕ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਵੀ ਥੋੜ੍ਹਾ ਜਿਹਾ ਉਲਝੇਵੇਂ ਭਰਿਆ ਰਹੇਗਾ। ਕੇਤੂ ਦਾ ਨਕਸ਼ਤਰ ਮਿੱਤਰ ਨਾ ਹੋਣ ਕੇ ਮਾਨਸਿਕ ਪਰੇਸ਼ਾਨੀ ਤੇ ਤਕਰੀਬਨ ਜੋ ਪਲੈਨਿੰਗਾਂ ਤੁਸੀਂ ਵੀ ਕੀਤੀਆਂ ਸੀ ਉਹ ਥੋੜ੍ਹੀਆਂ ਲੱਗ ਰਿਹਾ ਕਿ ਕਿਤੇ ਐ ਨਾ ਹੋ ਜਾਏ, ਐ ਨਾ ਹੋ ਜਾਏ, ਥੋੜ੍ਹਾ ਜਿਹਾ ਪਰੇਸ਼ਾਨ ਮਨ ਰਹਿ ਸਕਦਾ। ਸਿਹਤ ਵੀ ਠੀਕ ਰਵੇ, ਇਹਦੇ ਲਈ ਕੁੱਤੇ ਨੂੰ ਰੋਟੀ ਪਾਉਣੀ ਹੈ, ਗਾਂ ਨੂੰ ਰੋਟੀ ਪਾਉਣੀ ਹੈ, ਸ਼ੁੱਕਰ ਨੂੰ ਸਹੀ ਕਰਨਾ, ਕੇਤੂ ਨੂੰ ਸਹੀ ਕਰਨਾ। ਅਗਰ ਜ਼ਿਆਦਾ ਪਰੇਸ਼ਾਨੀ ਹੈ ਤਾਂ ਕਾਲੇ ਚਿੱਟੇ ਤਿਲ ਜਲ ਪ੍ਰਵਾਹ ਕਰ ਦਿਓ, ਮਾਂ ਦੇ ਪੈਰੀਂ ਹੱਥ ਲਗਾਓ। ਟੈਂਪਰੇਰੀ ਤੌਰ ਤੇ ਬਣ ਰਿਹਾ ਮੰਗਲੀਕ ਯੋਗ, ਤੁਹਾਡੇ ਲਗਨ ਦਾ ਮਾਲਕ ਬੈਠਾ ਨੀਚ ਦਾ, ਇਸ ਕਰਕੇ ਆਪਣੀ ਸੋਚ ਨੂੰ ਸਾਤਵਿਕ ਕਰਨ ਲਈ ਮੈਡੀਟੇਸ਼ਨ ਕਰੋ। ਟੌਰਸ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਤਕਰੀਬਨ 9:45 ਤੱਕ ਠੀਕ ਠਾਕ ਆ। ਪੈਂਡਿੰਗ ਰਹੇ ਕੰਮਾਂ ਨੂੰ ਕੰਮ ਨਾ ਪੂਰੇ ਕਰੋ ਤੇ ਉਸ ਤੋਂ ਬਾਅਦ ਚੰਦਰਮਾ ਚੱਲ ਜਾਏਗਾ 8ਵੇਂ ਸਥਾਨ ਵਿੱਚ। ਅਣਚਾਹੇ ਮਨ ਨਾਲ ਯਾਤਰਾ ਨਹੀਂ ਕਰਨੀ, ਵਾਹਨ ਧਿਆਨ ਨਾਲ ਚਲਾਉਣਾ ਹੈ ਤਾਂ ਹੀ ਸਹੀ ਰਹੇਗਾ, ਨਹੀਂ ਤਾਂ ਐਵੇਂ ਹੀ ਬਹਿਸਬਾਜ਼ੀ ਪਰਿਵਾਰ ਵਿੱਚ ਦੂਰੀਆਂ ਹੀ ਪੈਦਾ ਕਰੇਗੀ, ਉਦਾਸੀ ਦੇਵੇਗੀ, ਤਾਂ ਥੋੜ੍ਹਾ ਬਾਣੀ 'ਚ ਮਿਠਾਸ ਰੱਖੋ। ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਲਈ 9:45 ਤੋਂ ਬਾਅਦ ਸਮਾਂ ਬਿਹਤਰ ਹੈ, ਰੁਕਿਆ ਹੋਇਆ ਪੈਸਾ ਮਿਲ ਸਕਦਾ ਹੈ, ਲੋਨ ਕਰਵਾਉਣ ਬਾਰੇ ਸੋਚ ਰਹੇ ਸੀ ਉਹ ਵੀ ਹੋ ਸਕਦਾ ਹੈ। ਮਿਥੁਨ ਰਾਸ਼ੀ ਦੇ ਲਈ ਜੋ ਚੰਦਰ 7ਵੇਂ ਸਥਾਨ ਵਿੱਚ ਜਾਏਗਾ ਤਾਂ ਮਾਂ ਨਾਲ ਗੱਲਬਾਤ ਕਰਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਅੱਗੇ ਵਧੋ, ਸਮਾਂ ਬਿਹਤਰ ਰਹੇਗਾ, ਸਿਤਾਰੇ ਚੰਗੇ ਸਾਥ ਦੇਣਗੇ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਵਾਹਨ ਕਾਫੀ ਦੇਰ ਤੋਂ ਕਹਿ ਰਹੇ ਹਾਂ, ਸ਼ਨੀ ਦੀ ਸਥਿਤੀ ਕਰਕੇ ਧਿਆਨ ਨਾਲ ਚਲਾਓ, ਬਹੁਤ ਧਿਆਨ ਨਾਲ ਚਲਾਓ। ਤੇ ਚੰਦਰ 6ਵੇਂ ਸਥਾਨ ਵਿੱਚ ਚਲੇ ਜਾਏਗਾ। ਰਾਤ ਨੂੰ ਦੁੱਧ ਦਾ ਸੇਵਨ ਤੁਸੀਂ 2-2.5 ਦਿਨ ਬਿਲਕੁਲ ਨਹੀਂ ਕਰਨਾ। ਨਾਲ ਹੀ ਕੇਤੂ ਦਾ ਨਕਸ਼ਤਰ ਵੀ ਮਿੱਤਰ ਨਹੀਂ ਹੈ, ਤਾਂ ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ ਤੇ ਕੋਸ਼ਿਸ਼ ਕਰਨੀ ਹੈ ਤੁਸੀਂ ਅੱਜ ਕਾਲਾ ਨੀਲਾ ਰੰਗ ਨਹੀਂ ਪਾਉਣਾ। ਲਿਓ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੀ ਸੋਚ ਅੱਛੀ, ਔਲਾਦ ਲਈ ਸੈਟਿੰਗ ਬਾਰੇ ਜੋ ਸੋਚ ਰਹੇ ਸੀ, ਗੱਲਬਾਤ ਕਿਸੇ ਨਾਲ ਕਰ ਰਹੇ ਸੀ ਤਾਂ ਉਸ ਵਿੱਚ ਤੁਹਾਨੂੰ ਸਫਲਤਾ ਹੀ ਮਿਲੇਗੀ। ਤੇ ਮਿਸ਼ਰੀ ਤੇ ਚੌਲ ਤੇ ਹਲਦੀ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ, ਬੱਚਿਆਂ ਨੂੰ ਦੇ ਸਕਦੇ ਹੋ, ਤਾਂ ਵਧੀਆ ਨੇ ਸਿਤਾਰੇ ਤੁਹਾਡੇ ਚੰਗੇ ਆ। ਕੋਸ਼ਿਸ਼ ਕਰਨੀ ਹੈ ਸੂਰਜ ਦੇ ਦਰਸ਼ਨ ਜ਼ਰੂਰ ਕਰਨੇ ਆ। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਸਿਤਾਰੇ ਜੋ ਨੇ, ਕਿਉਂਕਿ ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਦੂਜਾ ਕੇਤੂ ਲਗਨ ਵਿੱਚ ਆ, ਬੱਚੇ ਘੁਮਾ ਰਹੇ ਨੇ, ਬੱਚੇ ਘੁਮਾ ਰਹੇ ਨੇ, ਮਤਲਬ ਕਿ ਲੱਗ ਰਿਹਾ ਹੈ ਕਿ ਸੈਟਿੰਗ ਨਹੀਂ ਹੋ ਰਹੀ, ਦੇਖਣ ਨੂੰ ਬਹੁਤ ਕੁਛ ਹੈ, ਹੱਥ ਪੱਲੇ ਕੁਛ ਪੈ ਨਹੀਂ ਰਿਹਾ ਜ਼ਿਆਦਾ, ਇੱਦਾਂ ਦੀ ਸਿਚੁਏਸ਼ਨ ਥੋੜ੍ਹੀ ਹੋਈ ਹੋਈ ਹੈ। ਕੈਸ਼ ਇਨ ਹੈਂਡ ਦੀ ਵੀ ਥੋੜ੍ਹੀ ਕਮੀ ਹੈ। ਸੂਰਜ ਨੇ ਦੋ ਆ ਕੇ ਥੋੜ੍ਹਾ ਲక్ష్ਮੀ ਦਾ ਧੂੰਆਂ ਤੇ ਕੱਢਿਆ ਹੀ ਆ, ਤਾਂ ਇਹਨੂੰ ਸ਼ੁਭ ਕਰਨ ਦੇ ਲਈ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਬੁੱਧ ਨੂੰ ਸ਼ੁਭ ਕਰਨਾ ਹੈ, ਕੰਨਾਂ ਪਿੱਛੇ ਇਤਰ ਲਗਾ ਲਓ, ਸ਼ੁਭ ਹੋ ਜਾਏਗਾ। ਤੇ ਦੂਸਰੀ ਗੱਲ ਇਹ ਆ ਕਿ ਅੱਜ ਮੰਗਲਵਾਰ ਦਾ ਦਿਨ ਆ, ਤਾਂ ਇੱਕ ਨਾਰੀਅਲ ਵੀ ਤੁਸੀਂ ਮੰਦਰ ਰੱਖ ਸਕਦੇ ਹੋ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਧਨ ਲਈ, ਬਿਜ਼ਨਸ ਲਈ, ਕੰਮ ਕਾਰ ਲਈ ਸਿਤਾਰੇ ਤੁਹਾਡੇ ਚੰਗੇ ਰਹੇ। ਕੇਤੂ ਦਾ ਨਕਸ਼ਤਰ ਵਿਦੇਸ਼ ਲਈ ਸਿਤਾਰੇ ਚੰਗੇ ਹੋ ਜਾਣਗੇ। ਸਿਰ 'ਚ ਥੋੜ੍ਹਾ ਦਰਦ ਜ਼ਰੂਰ ਰਹੇਗਾ, ਤਾਂ ਸਿਰ 'ਚ ਦਰਦ ਨਾ ਰਵੇ ਤਾਂ ਸਿਰ ਢੱਕ ਕੇ ਰੱਖਣਾ, ਗੁੜ ਦਾ ਸੇਵਨ ਨਹੀਂ ਕਰਨਾ, ਗਾਂ ਨੂੰ ਗੁੜ ਜ਼ਰੂਰ ਖਿਲਾ ਸਕਦੇ ਹੋ। ਤੇ ਬੁੱਧ ਜੋ ਦੂਸਰੇ ਸਥਾਨ ਵਿੱਚ ਬਿਰਾਜਮਾਨ ਹੈ ਉਸ ਨੂੰ ਸ਼ੁਭ ਕਰਨ ਦੇ ਲਈ, ਬੁੱਧ ਸਹੀ ਕਰਨ ਲਈ ਪੰਛੀਆਂ ਨੂੰ ਮਿੱਠੀ ਰੋਟੀ ਜ਼ਰੂਰ ਪਾ ਦਿਓ। ਸਕੋਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਚੰਦਰ ਦੂਸਰੇ ਸਥਾਨ ਵਿੱਚ ਜਾਏਗਾ 9:45 ਤੋਂ ਬਾਅਦ। ਸਮਾਂ ਬਿਹਤਰ ਹੈ ਪੈਸਾ ਖਰਚਣ ਦੇ ਲਈ ਵੀ ਤੇ ਪੈਸਾ ਕਮਾਉਣ ਦੇ ਲਈ ਵੀ। ਕੋਈ ਨਾ ਕੋਈ ਆਰਡਰ ਇੱਦਾਂ ਦਾ ਕਈ ਵਾਰੀ ਆ ਜਾਂਦਾ, ਮਨ ਖੁਸ਼ ਹੋ ਜਾਂਦਾ, ਜਾਂ ਘਰ ਪਰਿਵਾਰ ਵਿੱਚ ਕੋਈ ਕਾਫੀ ਦੇਰ ਤੋਂ ਰੁਕਿਆ ਕੰਮ ਹੁੰਦਾ ਤੇ ਤਾਂ ਵੀ ਬੱਚੇ ਖੁਸ਼ ਹੋ ਜਾਂਦੇ ਆ, ਜਾਂ ਤੁਸੀਂ ਆਪ ਖੁਸ਼ ਹੋ ਜਾਂਦੇ ਹੋ, ਤਾਂ ਸਹੀ ਹੈ, ਸਿਤਾਰੇ ਤੁਹਾਡੇ ਸ਼ੁਭ ਨੇ, ਕੋਈ ਨੁਕਸਾਨ ਵਾਲੀ ਗੱਲ ਹੈ ਨਹੀਂ ਹੈ। ਤੇ ਧਨੂ ਰਾਸ਼ੀ ਵਾਲਿਆਂ ਦੇ ਲਗਨ ਵਿੱਚ ਚੰਦਰ ਆ ਜਾਏਗਾ, ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਧਨ ਸਥਾਨ 'ਚ ਚੰਦਰ ਚਲੇ ਜਾਏਗਾ। ਤਾਂ ਧਿਆਨ ਇਹ ਰੱਖਣਾ ਕਿ ਧਨੂ ਰਾਸ਼ੀ ਵਿੱਚ ਜਾ ਕੇ ਚੰਦਰਮਾ ਜੋ ਦੂਸਰੇ ਸਥਾਨ ਵਿੱਚ ਬਹਿ ਕੇ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਧਨ, ਬਿਜ਼ਨਸ, ਕੰਮ ਕਾਰ ਲਈ ਚੰਗਾ ਕਰ ਰਿਹਾ, ਤਾਂ ਕੋਸ਼ਿਸ਼ ਕਰੋ ਕਿ ਇੱਕ ਦੁੱਧ ਦਾ ਪੈਕਟ ਲੈ ਕੇ ਤੁਸੀਂ ਕਿਸੇ ਗਰੀਬ ਕੰਜਕ ਨੂੰ ਦੇ ਦਿਓ, ਤਾਂ ਕਿ ਲਗਨ ਵਿੱਚ ਬੈਠਾ ਹੋਇਆ ਬੁੱਧ ਵੀ ਸ਼ਾਂਤ ਰਹੇ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਮੰਗਲ ਜਦੋਂ ਤੱਕ 8ਵੇਂ ਸਥਾਨ ਵਿੱਚ, ਆਪਾਂ ਦੱਸ ਰਹੇ ਹਾਂ ਪਰੇਸ਼ਾਨੀਆਂ ਨੇ। ਦੂਸਰਾ ਚੰਦਰ 12ਵੇਂ ਸਥਾਨ ਵਿੱਚ ਵੀ ਖਰਚੇ ਵੀ ਵਾਧੂ ਹੋਏ, ਆਰਥਿਕ ਸਥਿਤੀ ਡਾਵਾਂਡੋਲ। ਪੈਸਾ ਲੈਣਾ ਜ਼ਰੂਰ ਹੈ ਪਰ ਲੈਣ ਵਾਲੇ ਆ ਨਹੀਂ ਰਹੇ, ਤੇ ਜਿਨ੍ਹਾਂ ਦਾ ਦੇਣਾ ਤੇ ਉਹ ਇੱਦਾਂ ਕੋਈ ਕੁਛ ਨਾ ਕੁਛ ਪਰੇਸ਼ਾਨੀ ਕਰ ਰਿਹਾ, ਇੱਦਾਂ ਦਾ ਰਹੇਗਾ ਹਿਸਾਬ ਕਿਤਾਬ। ਸੇਲ ਪਰਚੇਜ ਕਰਨ ਲਈ ਵੀ ਸਿਤਾਰੇ ਕੋਈ ਜ਼ਿਆਦਾ ਅੱਛੇ ਨਹੀਂ ਹੈ, ਸੇਲ ਪਰਚੇਜ ਕੋਈ ਜ਼ਿਆਦਾ ਚੀਜ਼ਾਂ ਹੋ ਨਹੀਂ ਰਹੀਆਂ, ਮਨ ਡਿਸਟਰਬ ਹੈ। ਮੰਗਲ ਨੂੰ ਸ਼ੁਭ ਕਰਨਾ ਜੀ ਤੁਸੀਂ ਕੀ ਕਰਨਾ ਹੈ, ਇੱਕ ਤਾਂ ਰਿਓੜੀਆਂ ਮਿਲ ਜਾਣ ਤਾਂ ਉਹ ਜਲ ਪ੍ਰਵਾਹ ਕਰ ਦਿਓ, ਵਧੀਆ ਰਹੇਗਾ। ਰਸੋਈ 'ਚ ਬੈਠ ਕੇ ਖਾਣਾ ਖਾਓ ਤੇ ਜਿੱਦੀ ਬਣ ਕੇ ਕੋਈ ਕੰਮ ਨਾ ਕਰੋ। ਨਜ਼ਲਾ ਜ਼ੁਕਾਮ ਮੌਸਮ ਨੂੰ ਹਲਕੇ ਵਿੱਚ ਨਾ ਲਓ, ਧਿਆਨ ਰੱਖੋ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਜੋ ਚੱਲਦੇ ਪਏ ਆ, ਇਹ ਚੰਦਰ 12ਵੇਂ ਸਥਾਨ ਵਿੱਚ ਜਾਏਗਾ। ਪੈਸੇ ਲਈ ਭੱਜ ਨੱਠ ਕਰਨੀ ਤੁਹਾਡੇ ਲਈ ਜਾਇਜ਼ ਹੈ, ਪਰ ਪੈਸਾ ਹੱਥ ਵਿੱਚ ਨਾ ਆਉਣਾ ਥੋੜ੍ਹੀ ਇਰੀਟੇਸ਼ਨ, ਗੁੱਸਾ ਦਵਾ ਸਕਦਾ ਹੈ। ਸਿਹਤ ਥੋੜ੍ਹੀ ਹੁਣ ਠੀਕ ਹੁੰਦੀ ਜਾਏਗੀ। ਕੀ ਕਰਨਾ ਜੀ ਤੁਸੀਂ? ਬੁੱਧ ਨੂੰ ਸ਼ੁਭ ਕਰਨਾ, ਇੱਕ ਤਾਂਬੇ ਦਾ ਪੈਸਾ ਆਪਣੇ ਕੋਲ ਜ਼ਰੂਰ ਰੱਖਣਾ। ਤਾਂਬੇ ਜਾਂ ਕੱਚ ਦੇ ਗਲਾਸ 'ਚ ਪਾਣੀ ਨਾ ਪੀਓ ਚੰਗਾ। ਬੁੱਧ ਨੂੰ ਸ਼ੁਭ ਕਰਨ ਲਈ ਸਿਰਫ ਤਾਂਬੇ ਦਾ ਪੈਸਾ ਹੀ ਕੋਲ ਰੱਖੋ, ਕਿਉਂਕਿ ਚੰਦਰ ਨੂੰ ਸ਼ੁਭ ਕਰਨਾ ਤਾਂ ਤੁਸੀਂ ਚਾਂਦੀ ਦੇ ਗਲਾਸ 'ਚ ਪਾਣੀ ਪੀਓ, ਮਾਂ ਦੇ ਪੈਰੀਂ ਹੱਥ ਲਾਓ, ਮਿਸ਼ਰੀ ਦਾ ਸੇਵਨ ਕਰੋ ਤੇ ਖੂਬ ਸਾਰਾ ਪਾਣੀ ਪੀਓ, ਸਹੀ ਹੋ ਜਾਏਗਾ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਚੰਗੇ ਆ। ਮਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਤੁਹਾਡੀ ਵੀ ਬਣੀ ਹੋਈ ਹੈ। ਜੋੜਾਂ ਵਿੱਚ ਦਰਦ ਕਿਸੇ ਨਾ ਕਿਸੇ ਦੇ ਪਰਿਵਾਰ ਵਿੱਚ ਰਹੇਗਾ, ਕਹਿ ਸਕਦੇ ਹਾਂ ਹਸਪਤਾਲ ਦੇ ਚੱਕਰ ਵੀ ਲੱਗ ਸਕਦੇ ਆ। ਚੰਦਰ ਨੂੰ ਸ਼ੁਭ ਕਰਨ ਦੇ ਲਈ ਤੇ ਸ਼ਨੀ ਲਗਨ ਵਿੱਚ ਬੈਠਾ ਹੈ, ਉਹ ਤੁਹਾਨੂੰ ਸ਼ੁਭ ਫਲ ਦੇਵੇ, ਤਾਂ ਇਸ ਦੇ ਲਈ ਆਪਾਂ ਕਈ ਵਾਰੀ ਤੁਹਾਨੂੰ ਦੱਸਿਆ ਕਿ ਆਪਣੇ ਕੰਮਾਂ ਕਾਰਾਂ ਦੇ ਭੇਤ ਨਾ ਦਿਓ, ਮਨ ਵਿੱਚ ਸ਼ੱਕ ਨੂੰ ਜ਼ਿਆਦਾ ਉਜਾਗਰ ਨਾ ਹੋਣ ਦਿਓ। ਜਿਹੜੀ ਵੀ ਗੱਲਬਾਤ ਹੈ ਸਿੱਧੀ ਹੋ ਕੇ ਆਰਾਮ ਨਾਲ ਮੂਹਰੇ ਬਿਠਾ ਕੇ ਬੜੀ ਸ਼ਾਂਤੀ ਨਾਲ ਕਰ ਲਓ, ਨਹੀਂ ਤਾਂ ਘਰ 'ਚ ਕਲੇਸ਼ ਵੱਧ ਜਾਏਗਾ। ਹਾਂ, ਇਹ ਗੱਲ ਹੈ ਕਿ ਵਿਰੋਧੀ ਤੁਹਾਡਾ ਕੁਝ ਨਹੀਂ ਵਿਗਾੜ ਸਕਣਗੇ। ਪਾਈਸਿਸ ਮੀਨ ਰਾਸ਼ੀ, ਮੀਨ ਰਾਸ਼ੀ ਵਾਲਿਆਂ ਦੇ ਲਈ ਕੁਝ ਚੀਜ਼ਾਂ ਤੁਸੀਂ ਆਪਣੇ ਫੋਨ 'ਤੇ, ਕੁਝ ਚੀਜ਼ਾਂ ਇੱਧਰ ਉੱਧਰੋਂ ਇੱਦਾਂ ਦੀਆਂ ਸੁਣਦੇ ਹੋ, ਤੁਹਾਨੂੰ ਲੱਗਦਾ ਤੁਹਾਡੇ ਨਾਲ ਵੀ ਉਹ ਕੁਛ ਹੋ ਰਿਹਾ, ਯਾਨੀ ਇੱਦਾਂ ਦੀ ਐਨਰਜੀ ਨੈਗੇਟਿਵ ਹੋਈ ਹੈ ਕਿ ਦਿਮਾਗ ਪਰੇਸ਼ਾਨ, ਮਾਨਸਿਕ ਪਰੇਸ਼ਾਨੀ ਜ਼ਿਆਦਾ, ਅਤੇ ਉਹ ਹਾਏ ਕਿਸੇ ਦੇ ਆਹ ਹੋ ਗਿਆ, ਉਹ ਹੋ ਗਿਆ, ਜਾਂ ਕਿਸੇ ਦਾ ਰੋਗ ਬਿਮਾਰੀ ਬਾਰੇ ਸੁਣਿਆ ਕਿਤੇ ਸਾਨੂੰ ਨਾ ਲੱਗ ਜੇ। ਇਹ ਚਿੰਤਾਵਾਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਰਹਿਣਗੀਆਂ, ਤਾਂ ਉੱਤੋਂ ਨਿਕਲਣ ਦੇ ਲਈ ਮੈਡੀਟੇਸ਼ਨ ਕਰੋ, ਧਿਆਨ ਦਿਓ। ਉਹ ਉਹ ਨੇ, ਤੁਸੀਂ ਤੁਸੀਂ ਹੋ, ਤਾਂ ਆਪਣੇ ਲਈ ਐਨਰਜੀ ਨੂੰ ਸ਼ੁਭ ਕਰਨਾ ਸ਼ੁਭ ਹੀ ਹੈ। ਤਾਂ ਰਾਹੂ ਨੂੰ ਸ਼ਾਂਤ ਕਰਨ ਦੇ ਲਈ ਅੱਜ ਹਨੂੰਮਾਨ ਜੀ ਦੇ ਨਾਰੀਅਲ ਵੀ ਰੱਖ ਸਕਦੇ ਹੋ ਤੁਸੀਂ। ਘਰ 'ਚ ਧੂੰਆਂ ਬਿਲਕੁਲ ਨਹੀਂ ਕਰਨਾ ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ, ਅੱਛਾ ਹੋ ਜਾਏਗਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਕਿੱਦਾਂ ਲੌਜੀਕਲੀ ਅਸੀਂ ਆਪਣੇ ਸਿਤਾਰਿਆਂ ਨੂੰ, ਗ੍ਰਹਿਾਂ ਨੂੰ ਸਹੀ ਕਰ ਸਕਦੇ ਹਾਂ, ਠੀਕ ਹੈ। ਤਾਂ ਦਿਨ ਤੇ ਕੱਢਣਾ ਹੀ ਹੈ, ਸਭ ਕੁਝ ਸਹੀ ਹੋ ਹੀ ਜਾਂਦਾ ਹੈ।
ਕਿਸੇ ਨੇ ਪੁੱਛਿਆ ਸੀ ਕਿ ਸਾਡਾ ਘਰ ਕਦੋਂ ਬਣੇਗਾ। ਦੇਖੋ ਜੀ, ਇੱਦਾਂ ਕੋਈ ਭਵਿੱਖਬਾਣੀ ਤਾਂ ਹੁੰਦੀ ਨਹੀਂ ਹੈ, ਕੁਛ ਹੁੰਦੀ ਹੋਈ ਨਹੀਂ ਹੈ। ਐਵੇਂ ਹੀ ਵਾਧੂ ਕਹਿ ਦੇਣਾ ਕਿ ਜਾ ਤੈਨੂੰ ਆਸ਼ੀਰਵਾਦ ਦੇ ਤਾ, ਤੇਰਾ ਘਰ ਬਣ ਜਾਏਗਾ। ਘਰ ਬਣ ਜਾਏਗਾ ਮਤਲਬ ਉੱਤੋਂ ਇੱਟਾਂ ਗਿਰ ਪੈਣਗੀਆਂ, ਸੀਮਟ ਕੋਈ ਛੱਡ ਜਾਏਗਾ, ਇੱਟਾਂ ਕੋਈ ਸਾਰਾ ਕੁਛ ਰੱਖ ਦੇਗਾ, ਮਿਸਤਰੀ ਵੀ ਆ ਕੇ ਕਹੇਗਾ ਭਾਈ ਤੁਸੀਂ ਘਰ ਬਣਾਉਣਾ। ਇੱਦਾਂ ਥੋੜ੍ਹਾ ਹੀ ਹੁੰਦਾ ਹੈ। ਕੀ ਹੈ ਕਿ ਕੁਛ ਇਹ ਠੀਕ ਹੈ ਕਿ ਤੁਸੀਂ ਪਲੈਨਿੰਗਾਂ ਕਰ ਰਹੇ ਹੋ ਜਾਂ ਘਰ ਬਣਾਉਣ ਬਾਰੇ ਸੋਚਦੇ ਹੋ ਜਾਂ ਘਰ ਬਣਦਾ ਨਹੀਂ ਹੈ, ਹੈ ਨਾ, ਤਾਂ ਉਹਦੇ ਲਈ ਕੀ ਹੈ ਕਿ ਸ਼ਨੀ ਤੁਹਾਡਾ ਸ਼ੁਭ ਨਹੀਂ ਹੈ, ਜਾਂ ਸ਼ਨੀ ਦੀ ਦ੍ਰਿਸ਼ਟੀ ਜਾਂ ਸ਼ੁੱਕਰ ਅਤੇ ਸ਼ਨੀ ਦੀ ਜੋ ਐਨਰਜੀ ਹੈ ਤਾਂ ਦਿਸ਼ਾ ਹੀ ਨਹੀਂ ਚੱਲ ਰਹੀ, ਮੰਨ ਲਓ ਦਸ਼ਾ ਨਹੀਂ ਚੱਲ ਰਹੀ, ਸੋਰੀ, ਹੁਣ ਦਸ਼ਾ ਤਾਂ ਚੱਲ ਰਹੀ ਹੈ ਬ੍ਰਹਿਸਪਤ ਦੀ। ਬ੍ਰਹਿਸਪਤ ਹੈ ਮੰਨ ਲਓ ਅੱਠਵੇਂ ਖਾਨੇ ਦਾ ਮਾਲਕ, ਐਗਜ਼ਾਮਪਲ ਦੇ ਰਹੀ ਹਾਂ, ਤਾਂ ਬ੍ਰਹਿਸਪਤ ਅੱਠਵੇਂ ਖਾਨੇ ਦਾ ਮਾਲਕ। ਹੁਣ ਅੱਠਵਾਂ ਖਾਨਾ ਕੀ ਹੈ? ਖੂਹ ਹੈ, ਚਿੰਤਾ ਹੈ। ਕੋਸ਼ਿਸ਼ ਕਰਦੇ ਹਾਂ ਫਿਰ ਉੱਥੇ ਰੁਕ ਜਾਂਦਾ, ਗੱਲਬਾਤ ਕਰਦੇ ਹਾਂ ਫਿਰ ਉੱਥੇ ਰੁਕ ਜਾਂਦਾ। ਤਾਂ ਹੋ ਸਕਦਾ ਅੱਠਵੇਂ ਖਾਨੇ ਮਾਲਕ ਦੀ ਦਸ਼ਾ ਚੱਲਦੀ ਹੋਵੇ। ਜਦੋਂ ਚੌਥੇ ਖਾਨੇ ਦੇ ਮਾਲਕ ਦੀ ਦਸ਼ਾ ਚੱਲੇਗੀ, ਜਦੋਂ ਛੇਵੇਂ ਖਾਨੇ ਦੇ ਮਾਲਕ ਦੀ ਦਸ਼ਾ ਚੱਲੇਗੀ, ਜਾਂ ਜਦੋਂ ਸ਼ਨੀ ਸ਼ੁਭ ਫਲ ਦੇਣਾ ਸ਼ੁਰੂ ਕਰੇਗਾ, ਉਦੋਂ ਤੋਂ ਹੀ ਘਰ ਬਣਦਾ ਏ। ਤਾਂ ਘਰ ਬਣਨ ਦੇ ਲਈ ਤੁਹਾਨੂੰ ਆਪਣੀ ਜਨਮ ਪੱਤਰੀ ਕਿਸੇ ਐਸਟ੍ਰੋਲੋਜਰ ਨੂੰ ਦਿਖਾਓ, ਉਹਨਾਂ ਤੋਂ ਪੁੱਛੋ ਕਿ ਸ਼ਨੀ ਦੀ ਸਥਿਤੀ ਕੀ ਹੈ, ਤਾਂ ਸ਼ਨੀ ਕਿਸ ਸਥਿਤੀ ਵਿੱਚ ਹੈ ਜਾਂ ਸ਼ਨੀ ਕਿਸ ਘਰ ਵਿੱਚ ਚੱਲ ਰਿਹਾ ਸਾਡੇ ਲਗਨ ਤੋਂ, ਸਾਡੇ ਬੇਟੇ ਦੇ, ਬੇਟੀ ਦੇ, ਬੱਚੇ ਦੇ ਲਗਨ ਤੋਂ, ਤਾਂ ਕਦੋਂ ਸ਼ੁਭ ਫਲ ਦੇਵੇਗਾ ਅਤੇ ਕਦੋਂ ਅਸੀਂ ਘਰ ਬਣਾਈਏ ਜਾਂ ਕਦੋਂ ਅਸੀਂ ਇਸ ਲਈ ਕੋਸ਼ਿਸ਼ ਕਰੀਏ ਤਾਂ ਘਰ ਬਣ ਜਾਏਗਾ, ਕਿਉਂ ਚਿੰਤਾ ਕੀਤੀ ਹੈ ਨਾ। ਦੂਜੀ ਗੱਲ, ਸ਼ਨੀ ਨੂੰ ਸ਼ੁਭ ਕਰਨ ਲਈ ਮੈਂ ਤੁਹਾਨੂੰ ਥੋੜ੍ਹੇ ਜਿਹੇ ਉਪਾਅ ਜ਼ਰੂਰ ਦੱਸ ਦਿੰਦੀ ਹਾਂ। ਸ਼ਨੀ ਨੂੰ ਸ਼ੁਭ ਕਰਨ ਲਈ ਇੱਕ ਕਾਲਾ ਕੁੱਤਾ ਪਾਲੋ ਘਰ ਵਿੱਚ, ਹਰ ਰੋਜ਼ 2-3 ਕੁੱਤਿਆਂ ਨੂੰ ਖਾਣਾ ਦਿਓ, ਕਦੇ ਸ਼ਨੀ ਨੁਕਸਾਨ ਨਹੀਂ ਕਰਦਾ, ਐਵੇਂ ਹੀ ਹਊਆ ਨਹੀਂ ਬਣਾਈਦਾ ਕਿਸੇ ਚੀਜ਼ ਨੂੰ। ਤੀਜੀ ਗੱਲ ਇਹ ਆ ਕਿ ਅਗਰ ਘਰ ਨਹੀਂ ਬਣ ਰਿਹਾ ਤਾਂ ਸ਼ਨੀਵਾਰ ਵਾਲੇ ਦਿਨ ਪਿੱਪਲ ਥੱਲੇ ਦੀਵਾ ਲਗਾਉਣਾ ਸ਼ੁਰੂ ਕਰ ਦਿਓ ਸ਼ਾਮ ਨੂੰ 6-7 ਵਜੇ। ਪਿੱਪਲ ਸ਼ਨੀ ਦਾ ਹੈ, ਮੰਗਲ ਦੀ ਐਨਰਜੀ ਦਿਓ ਉਸਨੂੰ, ਮੰਗਲ ਘਰ ਗ੍ਰਸਤੀ ਦਾ ਮਾਲਕ ਸ਼ੁੱਕਰ, ਸ਼ੁੱਕਰ ਘਿਓ ਜਾਂ ਤੇਲ ਹੈ ਤਾਂ ਸ਼ੁਭ ਹੋ ਜਾਏਗਾ, ਠੀਕ ਹੈ। ਇਹ ਸੀ ਜੀ ਆਪਾਂ ਤੁਹਾਨੂੰ ਦੱਸਿਆ, ਤੇ ਕੱਲ੍ਹ ਜਾਂ ਪਰਸੋਂ ਆਪਾਂ ਕਿਸੇ ਜਨਮ ਪੱਤਰੀ 'ਤੇ ਚਰਚਾ ਕਰਾਂਗੇ। ਕੱਲ੍ਹ ਕੀਤੀ ਸੀ, ਕਈਆਂ ਨੇ ਆਪਣੀ ਭੇਜੀ ਹੈ। ਹੁਣ ਹੋ ਗਿਆ ਸਮਾਂ ਇਜਾਜ਼ਤ ਦਾ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।